Diljit Singh, ਤੁਸੀਂ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਸਿਨੇਮਾ ਨੂੰ, ਪੰਜਾਬੀ ਸਿੰਗਰਾਂ ਨੂੰ ਕਵਰ ਕਰਦੇ ਆ ਰਹੇ ਹੋ। ਤੁਸੀਂ ਲਗਾਤਾਰ ਕਹਿ ਲਓ ਕਿ ਆਪਣਾ ਵਿਊ ਪੁਆਇੰਟ ਵੀ ਦਿੰਦੇ ਆ ਰਹੇ ਹੋ। ਤੁਸੀਂ ਕਾਫੀ ਬਾਲੀਵੁੱਡ ਦੇ ਜੋ ਸਟਾਰ ਨੇ, ਜੋ ਫਿਲਮਕਾਰ ਨੇ, ਉਹਨਾਂ ਦੇ ਨਾਲ ਇੰਟਰਵਿਊ ਕੀਤੀਆਂ ਨੇ, ਸਿੰਗਰਾਂ ਨਾਲ ਇੰਟਰਵਿਊ ਕੀਤੀਆਂ ਨੇ। ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਅਜਿਹਾ ਕੀ ਹੋ ਗਿਆ ਕਿ ਲੋਕਾਂ ਨੂੰ ਹੁਣ ਪੰਜਾਬੀ ਫਿਲਮਾਂ ਪਸੰਦ ਨਹੀਂ ਆ ਰਹੀਆਂ, ਜਿਨ੍ਹਾਂ ਦੇ ਉੱਤੇ ਕਰੋਨਾ ਪਿਆ ਲੱਗਦਾ ਹੈ। ਕਰੋਨਾ ਪਿਆ ਲੱਗਣ ਤੋਂ ਬਾਅਦ ਵੀ ਤਿਆਰ ਹੋਈਆਂ ਫਿਲਮਾਂ ਥੀਏਟਰਾਂ ਵਿੱਚ ਇਹਨਾਂ ਦੀ ਕੁਰਸੀਆਂ ਖਾਲੀ ਦੇਖਣ ਨੂੰ ਮਿਲਦੀਆਂ ਨੇ। ਕੀ ਇਸ ਦੇ ਪਿੱਛੇ ਚੱਕਰ ਹੈ? ਕਿਉਂ ਰੁਝਾਨ ਘਟਦਾ ਜਾ ਰਿਹਾ ਪੰਜਾਬੀ ਸਿਨੇਮੇ ਦਾ ਲੋਕਾਂ ਦੇ ਅੰਦਰ? ਦਰਸ਼ਕਾਂ ਨੂੰ ਦੱਸੋ ਜੀ।
ਦੇਖੋ, ਇਹ ਸਾਰਾ ਕੁਝ ਜਿਹੜਾ ਨਾ ਉਹ ਪੰਜਾਬੀਆਂ ਦੇ ਸੁਭਾਅ ਦੇ ਅੰਦਰ ਪਿਆ ਹੋਇਆ। ਪੰਜਾਬੀਆਂ ਦਾ ਇੱਕ ਸੁਭਾਅ ਹੈ, ਬੜੇ ਲੰਬੇ ਸਮੇਂ ਤੋਂ ਆਪਾਂ ਕਹਿ ਲਈਏ ਵੀ ਆਪਾਂ ਸ਼ੁਰੂ ਤੋਂ ਹੀ ਕਰ ਲਈਏ ਗੱਲ ਵੀ ਜਦੋਂ ਤੋਂ ਪੰਜਾਬ ਹੋਂਦ ਦੇ ਵਿੱਚ ਆਇਆ, ਕਿ ਆਪਾਂ ਜਿਸ ਕੰਮ ਵਾਲੇ ਪਾਸੇ ਨੂੰ ਹੁੰਨੇ ਆ ਸਾਰੇ ਹੀ ਉਧਰ ਹੋ ਜਾਂਦੇ ਆ। ਮਤਲਬ ਕਹਿਣ ਦਾ ਵੀ ਜੇ ਕਿਸੇ ਨੇ ਇਸ ਵਾਰੀ ਸੋਚਿਆ ਵੀ ਝੋਨਾ ਲਾਉਣਾ ਤੇ ਉਹ ਸਾਰਾ ਪੰਜਾਬ ਹੀ ਝੋਨੇ ਵੱਲ ਹੋ ਜਾਂਦਾ। ਜੇ ਕਿਸੇ ਨੇ ਸੋਚਿਆ ਲਓ ਜੀ ਉਹ ਫਲਾਨੇ ਜਿਹੜਾ ਹੈਗਾ ਜ਼ਿਮੀਂਦਾਰ, ਫਲਾਨਾ ਕਿਸਾਨ ਜਿਹੜਾ ਹੈਗਾ, ਉਹਨੇ ਐਤਕੀ ਕਮਾਦ ਲਾਇਆ ਤੇ ਉਹਨੂੰ ਬੜਾ ਪ੍ਰੋਫਿਟ ਹੋਇਆ, ਤੇ ਉਹ ਸਾਰਾ ਪੰਜਾਬ ਹੀ ਕਮਾਦ ਵੱਲ ਹੋ ਜਾਂਦਾ। ਜੇ ਕੋਈ ਕਣਕ ਵਾਲੇ ਪਾਸੇ ਆਏ ਤੇ ਕਣਕ ਵੱਲ, ਜੇ ਕੋਈ ਸਫੇਦੇ ਵਾਲੇ ਪਾਸੇ ਆਇਆ ਤੇ ਸਫੇਦਾ। ਇਹ ਤਾਂ ਕਿਸਾਨਾਂ ਦੀ ਗੱਲ ਹੈ। ਪਰ ਆਪਾਂ ਉਸ ਤੋਂ ਬਾਅਦ ਜੇ ਪੰਜਾਬ ਦੇ ਉਸ ਦੌਰ ਦੀ ਗੱਲ ਕਰੀਏ ਜਦੋਂ ਪੰਜਾਬ 'ਚ ਮੈਰਿਜ ਪੈਲੇਸ ਖੁੱਲ੍ਹਣੇ ਸ਼ੁਰੂ ਹੋਏ ਆ, ਇੱਕ ਮੈਰਿਜ ਪੈਲੇਸ ਕਿਸੇ ਨੇ ਬਣਾਇਆ, ਲਓ ਜੀ ਉਹ 'ਚ ਤਾਂ ਬਹੁਤ ਕਮਾਈ ਹੈ, ਸਾਡੀ ਜ਼ਮੀਨ ਪਈ ਹੈ ਇੱਥੇ ਹੋਰ ਬਣਾ ਦਿਓ। ਪੰਜਾਬ ਪੂਰੇ ਦੇ ਵਿੱਚ ਮੈਰਿਜ ਪੈਲੇਸ ਜਿਹੜੇ ਨੇ ਉਹ ਬਣ ਗਏ। ਉਸ ਤੋਂ ਬਾਅਦ ਕੋਈ ਹੋਰ ਰੁਝਾਨ ਜਿਹੜਾ ਆ ਗਿਆ ਤੇ ਸਾਰਾ ਪੰਜਾਬ ਉਧਰ ਨੂੰ ਤੁਰ ਪਿਆ। ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ ਜਿਹੜੀਆਂ ਉਹ ਸਾਰੇ ਉਧਰ ਨੂੰ ਹੋ ਗਏ। ਮਤਲਬ ਕਹਿਣ ਦਾ ਵੀ ਇਹ ਪੰਜਾਬੀਆਂ ਦੇ ਸੁਭਾਅ ਅੰਦਰ ਹੀ ਹੈ। ਹੁਣ ਇਹੀ ਕੁਛ ਪੰਜਾਬੀ ਸਿਨੇਮੇ ਦੇ ਵਿੱਚ ਹੋਇਆ। ਅਨਪ੍ਰੋਫੈਸ਼ਨਲ ਲੋਕ ਜਿਹੜੇ ਨੇ ਉਹ ਪੰਜਾਬੀ ਫਿਲਮਾਂ ਬਣਾਉਣ ਲੱਗ ਪਏ। ਮਤਲਬ ਇਹਦੇ ਵਿੱਚ ਇਹ ਹੋ ਗਿਆ ਵੀ ਜਿਹੜੇ ਲੋਕ ਵੱਖ-ਵੱਖ ਖਿੱਤਿਆਂ ਦੇ ਨਾਲ ਜੁੜੇ ਹੋਏ ਸੀ, ਕੋਈ ਕਿਸਾਨੀ ਨਾਲ ਜੁੜਿਆ ਹੋਇਆ, ਕੋਈ ਬਿਜ਼ਨਸ ਦੇ ਨਾਲ, ਕੋਈ ਆਪਣੇ ਕਹੀਏ ਵੀ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ ਬੰਦਾ ਹੈ, ਕਿਸੇ ਦਾ ਕੋਈ ਹੋਰ ਬਿਜ਼ਨਸ ਹੈ, ਭਈ ਮਤਲਬ ਕਹਿਣ ਦਾ ਵੀ ਪੈਸਾ ਪਿਆ ਪਰ ਹੋਰ ਹੋਰ ਖਿੱਤਿਆਂ ਦੇ ਨਾਲ ਜੁੜੇ ਹੋਏ ਲੋਕ ਹੈ। ਸੋ ਇਹ ਸਮਾਂ ਉਹ ਆ ਗਿਆ ਜਦੋਂ ਸਾਰਿਆਂ ਨੇ ਸੋਚਿਆ ਵੀ ਭਾਈ ਫਿਲਮਾਂ ਦੇ ਵਿੱਚ ਤਾਂ ਪ੍ਰੋਫਿਟ ਹੀ ਬਹੁਤ ਹੈ, ਇੱਕ ਇਹਦੇ ਵਿੱਚ ਚੜ੍ਹਾਈ ਹੋ ਜਾਂਦੀ ਹੈ, ਬੱਲੇ ਬੱਲੇ ਵੱਖਰੀ ਹੁੰਦੀ ਹੈ ਤੇ ਪੈਸਾ ਵੀ ਪਿਆ ਹੋਇਆ, ਕਰੋੜ ਦੋ ਕਰੋੜ ਲਾਓ, ਫਿਲਮ ਬਣਾਓ ਤੇ ਬੱਲੇ ਬੱਲੇ ਖੱਟੋ। ਸੋ ਮਤਲਬ ਅਨਪ੍ਰੋਫੈਸ਼ਨਲ ਜਿਨ੍ਹਾਂ ਦੇ ਇਹ ਖਿੱਤੇ ਨਹੀਂ ਸੀ, ਉਹ ਲੋਕ ਜਦੋਂ ਇਸ ਪੰਜਾਬੀ ਸਿਨੇਮੇ ਦੇ ਵਿੱਚ ਆ ਕੇ ਫਿਲਮਾਂ ਬਣਾਉਣ ਲੱਗ ਪਏ ਤਾਂ ਉਸ ਵੇਲੇ ਫਿਰ ਕੀ ਹੋਇਆ, ਪੰਜਾਬੀ ਸਿਨੇਮਾ ਨਿਘਾਰ ਵਾਲੇ ਪਾਸੇ ਨੂੰ ਜਾਣਾ ਸ਼ੁਰੂ ਹੋ ਗਿਆ। ਫਿਰ ਕੀ ਹੋਇਆ, ਕਿਉਂਕਿ ਹੁਣ ਮੈਂ ਜਿਵੇਂ ਗੱਲ ਕੀਤੀ ਉਹਨੂੰ ਉੱਥੇ ਹੀ ਜੋੜਨਾ ਆਪਾਂ ਕਿ ਅਨਪ੍ਰੋਫੈਸ਼ਨਲ ਬੰਦੇ ਨੂੰ ਸਮਝ ਨਹੀਂ ਹੁੰਦੀ ਕੀ ਕਨਸੈਪਟ ਹੋਣਾ ਚਾਹੀਦਾ, ਕੀ ਵਿਜ਼ਨ ਹੋਣਾ ਚਾਹੀਦਾ, ਲੋਕਾਂ ਨੂੰ ਕੀ ਚੀਜ਼ ਪਸੰਦ ਆਉਣੀ ਹੈ, ਉਹ ਕੁਝ ਨਹੀਂ ਹੁੰਦਾ। ਸਿਰਫ ਤੇ ਸਿਰਫ ਇਹ ਹੁੰਦਾ ਵੀ ਇੱਕ ਆਪਾਂ ਡਰਾਮਾ, ਕਾਮੇਡੀ ਡਰਾਮਾ ਜੋ ਕਿ ਈਜ਼ੀ ਬਣ ਜਾਂਦਾ, ਉਹਨੂੰ ਬਣਾ ਕੇ ਪੇਸ਼ ਕਰ ਦਈਏ ਤੇ ਸਾਡਾ ਨਾਮ ਬਣ ਜਾਊਗਾ, ਫਿਲਮ ਨਿਰਮਾਤਾ ਕਹਾਉਣ ਲੱਗ ਪਵਾਂਗੇ, ਐਕਟਰ ਜਿਹੜੇ ਨੇ ਉਹ ਕਹਿਣ ਲੱਗ ਪਈ ਅਸੀਂ ਸਟਾਰ ਬਣ ਜਾਵਾਂਗੇ, ਹਨਾ। ਸੋ ਇਹ ਇੱਕ ਜਿਹੜੀ ਆਪਾਂ ਕਹੀਏ ਵੀ ਦੁਬਿਧਾ ਪੈਦਾ ਹੋ ਗਈ, ਜਿਹਦੇ ਵਿੱਚ ਨਾ ਸਟੋਰੀ ਵਾਈਜ਼ ਦੇਖਿਆ ਗਿਆ, ਨਾ ਕਨਸੈਪਟ ਦੇਖਿਆ ਗਿਆ ਕੀ ਹੈ, ਨਾ ਡਾਇਲੌਗਸ, ਸਿਰਫ ਤੇ ਸਿਰਫ ਆਪਾਂ ਕਾਮੇਡੀ ਦੇ ਨਾਂ ਤੇ ਘਰ ਦੇ ਮਸਲੇ ਜਿਹੜੇ ਨੇ ਉਹ ਇੱਕ ਮਸਲੇ ਨੂੰ ਲੈ ਕੇ ਉਹਦੇ ਉੱਤੇ ਸਾਰੀ ਫਿਲਮ ਬਣਾ ਕੇ ਤੇ ਅਸੀਂ ਪੇਸ਼ ਕਰਨ ਲੱਗੇ ਹਾਂ। ਫਿਰ ਤੁਸੀਂ ਇਹ ਦੇਖੋ, ਪੰਜਾਬੀ ਸਿਨੇਮਾ ਅੱਸੀਵਿਆਂ ਦੇ ਵਿੱਚ ਵੀ ਬਹੁਤ ਉੱਪਰ ਵਾਲੇ ਪਾਸੇ ਨੂੰ ਜਾ ਰਿਹਾ ਸੀ ਨਾ, ਬਹੁਤ ਚੜ੍ਹਾਈ ਸੀ ਪੰਜਾਬੀ ਸਿਨੇਮਾ ਦੀ। ਜਦੋਂ ਧਰਮਿੰਦਰ ਵਰਗੇ ਜਾਂ ਅਮਰੀਸ਼ ਪੁਰੀ ਵਰਗੇ ਲੋਕ, ਬਾਲੀਵੁੱਡ ਦੇ ਜਿਹੜੇ ਲੋਕ ਸੀ, ਉਹ ਪੰਜਾਬੀ ਫਿਲਮਾਂ 'ਚ ਕੰਮ ਕਰਨ ਵਾਸਤੇ ਆ ਰਹੇ ਸੀ ਉਦੋਂ। ਰਜਾ ਮੁਰਾਦ ਵਰਗੇ ਹੋ ਗਏ, ਵਿਨੋਦ ਖੰਨਾ ਹੋ ਗਿਆ, ਰਜੇਸ਼ ਖੰਨਾ, ਜਾਂ ਆਪਾਂ ਹੋਰ ਕਈਆਂ ਦੀ ਗੱਲ ਕਰ ਲਈਏ, ਦੇਵਾਨੰਦ ਹੋ ਗਿਆ। ਸੋ ਉਸ ਵੇਲੇ ਪੰਜਾਬੀ ਸਿਨੇਮਾ ਦੀ ਬਹੁਤ ਚੜ੍ਹਾਈ ਸੀ, ਪਰ ਹੋਇਆ ਉਸ ਵੇਲੇ ਵੀ ਅੱਜ ਵਰਗਾ ਹੀ ਮਾਹੌਲ ਕਿ ਇੱਕ ਕਨਸੈਪਟ ਦੀਆਂ ਫਿਲਮਾਂ ਹੀ ਬਣਨ ਲੱਗ ਪਈਆਂ। ਜੱਟ ਦੀ ਜ਼ਮੀਨ, ਪੁੱਤ ਜੱਟਾਂ ਦੇ, ਗੰਡਾਸਾ ਜੱਟ ਦਾ, ਵਗੈਰਾ ਵਗੈਰਾ, ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿ ਰਿਹਾ। ਤੋ ਸਾਰੇ ਇੱਕੋ ਕਨਸੈਪਟ ਦੇ ਉੱਤੇ ਫਿਲਮਾਂ ਜਿਹੜੀਆਂ ਬਣਨ ਲੱਗੀਆਂ ਤੇ ਪੰਜਾਬੀ ਸਿਨੇਮਾ ਦਾ ਡਾਊਨਫਾਲ ਆਉਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਫਿਲਮਾਂ ਬਣਨੀਆਂ ਬੰਦ ਹੋ ਗਈਆਂ ਸੀ। ਆਪਾਂ ਨੱਬੇਵਿਆਂ ਦੀ ਗੱਲ ਕਰ ਲਈਏ ਕਿ ਉਦੋਂ ਫਿਲਮਾਂ ਬਿਲਕੁਲ ਨਹੀਂ ਸੀ ਬਣਦੀਆਂ। ਫਿਰ ਇੱਕ ਉਹ ਦੌਰ ਆਇਆ ਜਦੋਂ ਹਰਭਜਨ ਮਾਨ ਹੋਰਾਂ ਨੇ, ਮਨਮੋਹਨ ਸਿੰਘ ਹੋਰਾਂ ਨੇ ਕੋਸ਼ਿਸ਼ ਕੀਤੀ, ਜੀ ਆਇਆਂ ਨੂੰ ਫਿਲਮ ਬਣਾਈ। ਜੀ ਆਇਆਂ ਨੂੰ ਮੰਨਿਆ ਜਾਂਦਾ ਦੁਬਾਰਾ ਜਿਹੜਾ ਉਭਾਰ ਹੋਇਆ ਨਾ, ਰਾਈਜ਼ ਹੋਇਆ ਪੰਜਾਬੀ ਸਿਨੇਮੇ ਦਾ, ਉਹ ਜੀ ਆਇਆਂ ਨੂੰ ਤੋਂ ਹੋਇਆ। ਸੋ ਕੁੱਲ ਮਿਲਾ ਕੇ ਆਪਾਂ ਕਹਿ ਲਈਏ ਵੀ ਕੋਈ ਉਹਦੇ ਵਿੱਚ ਦੁਬਿਧਾ ਨਹੀਂ ਹੈ ਕਿ ਉਹ ਵਧੀਆ ਫਿਲਮ ਬਣਾਈ ਗਈ ਤੇ ਮਨਮੋਹਨ ਸਿੰਘ ਹੋਰੀ ਬਹੁਤ ਮੰਨੇ ਪਰਮੰਨੇ ਆਪਾਂ ਕਹੀਏ ਬਾਲੀਵੁੱਡ ਦੇ ਵਿੱਚ ਉਹਨਾਂ ਨੇ ਬੜਾ ਕੰਮ ਕੀਤਾ ਹੈਗਾ। ਸੋ ਉਹਨਾਂ ਵੱਲੋਂ ਫਿਲਮ ਬਣਾਈ ਗਈ ਜੋ ਕਿ ਪੰਜਾਬੀਆਂ ਨੂੰ ਪਸੰਦ ਆਈ, ਪੰਜਾਬੀ ਸਿਨੇਮਾ ਦੁਬਾਰਾ ਜਿਹੜਾ ਹੈਗਾ ਉਹ ਰਾਈਜ਼ ਕਰਨ ਲੱਗਿਆ। ਫਿਰ ਵਧੀਆ ਫਿਲਮਾਂ ਤੋਂ ਸ਼ੁਰੂਆਤ ਹੁੰਦੀ ਹੈ। ਆਪਾਂ ਇਹ ਦੇਖੀਏ ਵੀ ਦੋ ਹਜ਼ਾਰ ਦਸ ਤੱਕ, ਦੋ ਹਜ਼ਾਰ ਬਾਰਾਂ ਤੱਕ ਵਧੀਆ ਫਿਲਮਾਂ ਵੀ ਬਣਦੀਆਂ ਰਹੀਆਂ, ਪਰ ਉਸ ਤੋਂ ਬਾਅਦ ਫਿਰ ਜੋ ਅਨਪ੍ਰੋਫੈਸ਼ਨਲ ਜਾਂ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਉਹ ਲੋਕ ਜਦੋਂ ਆਉਣੇ ਸ਼ੁਰੂ ਹੋਏ ਕਿ ਇਹ ਤਾਂ ਬਹੁਤ ਵਧੀਆ ਜੀ, ਇਹ ਕੰਮ ਹੀ ਬਹੁਤ ਵਧੀਆ, ਇੱਕ ਫਿਲਮ ਬਣਾਓ, ਬੱਲੇ ਬੱਲੇ ਕਰਾਓ, ਤੇ ਉਹ ਉਹਦੇ ਜਦੋਂ ਇਹ ਕੰਮ ਹੋਇਆ ਨਾ, ਫਿਰ ਅਸੀਂ ਡਾਊਨਫਾਲ ਤੇ ਆਉਣ ਲੱਗ ਪਏ ਹਾਂ। ਹੁਣ ਅੱਜ ਅਸੀਂ ਫਿਲਮਾਂ ਬਣਾ ਕਿਹੜੀਆਂ ਰਹੇ ਹਾਂ? ਕੋਈ ਸੱਸ ਨੂੰਹ ਦੀ ਫਿਲਮ ਬਣਾ ਰਿਹਾ, ਕੋਈ ਕੋਈ ਕੁਛ ਕਹਿ ਰਿਹਾ, ਕੋਈ ਸੌਂਕਣਾ ਕਹਿ ਰਿਹਾ, ਕੋਈ ਫੱਫੇ ਕੁੱਟਣੀਆਂ ਕਹਿ ਰਿਹਾ, ਕੋਈ ਮਤਲਬ ਕਿ ਇੱਕ ਇੱਕ ਤੋਂ ਬਾਅਦ ਅਸੀਂ ਦੂਜੀ ਫਿਲਮ ਵੀ ਉਹਦੇ ਉੱਤੇ ਹੀ ਬਣਾ ਰਹੇ ਹਾਂ। ਲਓ ਜੀ ਚਾਰ ਆ ਗਈ ਸਾਡੀ, ਤਿੰਨ ਆ ਗਈ ਹੈ ਜੀ, ਸਾਡੀ ਪੰਜ ਆ ਗਈ ਹੈ। ਉਹ ਚੀਜ਼ਾਂ ਬਣਾ ਕੇ ਅਸੀਂ ਲੋਕਾਂ ਨੂੰ ਬਿਲਕੁਲ ਉਕਾ ਦਿੱਤਾ। ਲੋਕ ਅੱਕ ਚੁੱਕੇ ਨੇ ਚੀਪ ਘਟੀਆ ਕਿਸਮ ਦੀ ਜਿਹੜੀ ਆਪਾਂ ਕਹਿ ਲਈਏ ਕਾਮੇਡੀ ਵੇਖ ਵੇਖ ਕੇ, ਜਾਂ ਕਹਿ ਲਈਏ ਵੀ ਉਹੀ ਘਰ ਦਾ ਇੱਕ ਡਰਾਮਾ, ਜਾਂ ਇਹ ਸਾਰਾ ਕੁਝ ਦੇਖ ਦੇਖ ਕੇ ਲੋਕੀ ਅੱਕ ਚੁੱਕੇ ਨੇ, ਹਨਾ। ਹੁਣ ਇਹਦੇ ਵਿੱਚ ਲੋੜ ਹੈਗੀ ਹੈ ਸਾਨੂੰ ਪ੍ਰੋਫੈਸ਼ਨਲ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ, ਕਨਸੈਪਟ ਜਿਹੜੇ ਪ੍ਰੋਫੈਸ਼ਨਲ। ਹਾਂ, ਇਹ ਵੀ ਨਹੀਂ ਆਪਾਂ ਕਹਿ ਸਕਦੇ ਵੀ ਉਹ ਸਾਰੇ ਉਧਰ ਨੂੰ ਹੋ ਗਏ ਆ, ਕੁਝ ਵਧੀਆ ਲੋਕ ਵੀ ਹੈ ਨੇ, ਕੁਝ ਵਧੀਆ ਮੇਕਰਸ ਨੇ ਜਿਹੜੇ ਵਧੀਆ ਫਿਲਮਾਂ ਬਣਾ ਰਹੇ ਨੇ, ਹਨਾ। ਤਰਸੇਮ ਜੱਸੜ ਹੋਰਾਂ ਦੀ ਇਹ ਆਪਾਂ ਪਹਿਲ ਕਦਮੀ ਕਹਿ ਲਈਏ, ਜਿਨ੍ਹਾਂ ਨੇ ਮਸਤਾਨੇ ਫਿਲਮ ਬਣਾਈ ਜੋ ਸੌ ਕਰੋੜ ਰੁਪਈਆ ਜਿਹੜਾ ਬਣਾ ਗਈ, ਹਨਾ, ਉਹ ਫਿਲਮ ਹੈ। ਉਸ ਤੋਂ ਬਾਅਦ ਉਹਨਾਂ ਦੀ ਕਾਮਾਗਾਟਾ ਮਾਰੂ ਦੇ ਉੱਤੇ ਫਿਲਮ ਆਈ ਹੈ ਤੇ ਹੁਣ ਉਹ ਦਸਤਾਰ ਫਿਲਮ ਦੀ ਸ਼ੂਟ ਕਰ ਰਹੇ ਨੇ ਵਰਲਡ ਵਾਈਡ, ਇੰਗਲੈਂਡ ਦੇ ਵਿੱਚ ਵੀ ਉਹਦੀ ਸ਼ੂਟ ਜਿਹੜੀ ਹੈਗੀ ਉਹ ਚੱਲ ਰਹੀ ਹੈ। ਸੋ ਸਾਨੂੰ ਇੱਧਰ ਨੂੰ ਮੁੜ ਮੁੜਨ ਦੀ ਲੋੜ ਹੈ, ਨਾ ਕਿ ਇੱਕੋ ਤਰੀਕੇ ਦਾ ਸਮਾਨ ਜਿਹੜਾ ਹੈਗਾ ਅਸੀਂ ਪਰੋਸੀ ਜਾਈਏ ਜਿਹਦੇ ਤੋਂ ਲੋਕ ਅੱਕ ਜਾਣ। ਹੁਣ ਲੋਕ ਥੀਏਟਰਾਂ ਦੇ ਵਿੱਚ ਪੰਜਾਬੀ ਫਿਲਮ ਦੇਖਣ ਨਹੀਂ ਜਾਂਦੇ। ਪੰਜਾਬੀ ਫਿਲਮ ਜਦੋਂ ਲੱਗਦੀ ਹੈ ਥੀਏਟਰ ਦੇ ਵਿੱਚ ਤਾਂ ਸੀਟਾਂ ਖਾਲੀ ਪਈਆਂ ਹੁੰਦੀਆਂ। ਜੇ ਮੰਨ ਲਓ ਪੰਜ ਕਰੋੜ ਦੀ ਵੀ ਫਿਲਮ ਬਣੀ ਹੈ ਨਾ, ਤੇ ਉਹ ਕੋਈ ਸੱਠ ਲੱਖ ਰੁਪਈਆ ਬਣਾ ਪਾ ਰਹੀ ਹੈ, ਜਾਂ ਕੋਈ ਪੰਜਾਹ ਲੱਖ ਬਣਾ ਪਾ ਰਹੀ ਹੈ, ਜਾਂ ਕੋਈ ਦਸ ਬਾਰਾਂ ਲੱਖ ਤੇ ਹੀ ਰਹਿ ਜਾਂਦੀ ਹੈ। ਇਸ ਤਰ੍ਹਾਂ ਦੇ ਹਾਲ ਵੀ ਜਿਹੜੇ ਆ ਉਹ ਪਿਛਲੀਆਂ ਫਿਲਮਾਂ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਫਿਲਮਾਂ ਆ ਪਿੱਛੇ ਰਿਲੀਜ਼ ਹੋਈਆਂ, ਪਿਛਲੇ ਮਹੀਨੇ ਦੀ ਗੱਲ ਆ। ਸੋ ਆਪਾਂ ਨਾਮ ਕਿਸੇ ਦਾ ਨਹੀਂ ਲੈਣਾ ਨਾ।
ਸੋ ਇਹਦੇ ਵਿੱਚ ਹੁਣ ਆਹੀ ਗੱਲਬਾਤ ਹੈ ਕਿ ਸਾਨੂੰ ਹੁਣ ਅ, ਇੱਕ ਇੱਕ ਤਰ੍ਹਾਂ ਦਾ ਦੁਬਾਰਾ ਜੇ ਆਪਾਂ ਇਹਨੂੰ ਚਾਹੁੰਦੇ ਹਾਂ ਕਿ ਇਹ ਵਧੀਆ ਇਹਦੇ ਵਿੱਚ ਆਪਾਂ ਬਣਾਈਏ, ਆਪਣਾ ਨਾਮ ਬਣੀਏ। ਹੁਣ ਸਾਊਥ ਹੈ, ਸਾਊਥ ਦੇ ਵਿੱਚ ਫਿਲਮਾਂ ਤੁਸੀਂ ਦੇਖੋ, ਬਾਲੀਵੁੱਡ ਤੋਂ ਕਿਤੇ ਉੱਪਰਲੇ ਲੈਵਲ ਦੀਆਂ, ਹਾਈ ਲੈਵਲ ਦੀਆਂ ਫਿਲਮਾਂ ਜਿਹੜੀਆਂ ਨੇ ਉਹ ਸਾਊਥ ਬਣਾ ਰਿਹਾ। ਬਾਲੀਵੁੱਡ ਅੱਜ ਜਿਹੜਾ ਉਹ ਡਾਊਨਫਾਲ ਹੈ ਉਹਦਾ, ਕਿਉਂਕਿ ਉਹਨਾਂ ਨੇ ਵੀ ਕਿਤੇ ਨਾ ਕਿਤੇ ਕੁਝ ਗਲਤੀਆਂ ਜਿਹੜੀਆਂ ਕੀਤੀਆਂ ਤੇ ਸਾਊਥ ਵਾਲੇ ਜਿਹੜੇ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਮੇਨਟੇਨ ਰੱਖ ਕੇ ਉਹ ਬੜੇ ਵੱਡੇ ਪੱਧਰ ਦੀਆਂ ਫਿਲਮਾਂ ਜਿਹੜੀਆਂ ਬਣਾ ਰਹੇ ਨੇ। ਸੋ ਸਾਨੂੰ ਵੀ ਇਹੀ ਲੋੜ ਹੈ ਕਿ ਸਾਡੇ ਕੋਲ ਕਨਸੈਪਟ ਵਧੀਆ ਹੋਣੇ ਚਾਹੀਦੇ ਆ ਪੰਜਾਬ ਦੇ ਇਤਿਹਾਸ ਦੇ ਉੱਤੇ, ਜਾਂ ਕੁਝ ਐਸੀਆਂ ਚੀਜ਼ਾਂ ਜਿਹੜੀਆਂ ਨੇ ਪੰਜਾਬ ਨੂੰ ਪਰੋਸਣੀਆਂ ਜ਼ਰੂਰੀ ਹੋਣ, ਮਤਲਬ ਕਿ ਤੁਹਾਡੀ ਫਿਲਮ ਦੇਖਣ ਜਾਣ ਲੋਕ। ਆਪਾਂ ਨੱਬੇ ਦੇ ਦਹਾਕੇ ਦੀ ਜਦੋਂ ਗੱਲ ਕਰਦੇ ਹਾਂ ਤਾਂ ਬਾਲੀਵੁੱਡ ਨੂੰ ਦੁਨੀਆ ਦੇ ਵਿੱਚ ਦੇਖਿਆ ਜਾਂਦਾ ਸੀ। ਆਪਾਂ ਅ, ਆਪਾਂ ਇਹ ਨਹੀਂ ਕਹਿੰਦੇ, ਬਾਲੀਵੁੱਡ ਨੂੰ ਮੈਂ ਪ੍ਰੇਜ਼ ਨਹੀਂ ਕਰਦਾ ਹੁੰਦਾ ਕਿਉਂਕਿ ਉਹਨਾਂ ਨੇ ਬਹੁਤ ਕੁਝ ਜਿਹੜਾ ਹੈਗਾ ਪੰਜਾਬ ਦੇ ਖਿਲਾਫ ਵੀ ਕੀਤਾ ਹੈ। ਪਰ ਅਸੀਂ ਉਹ ਨੱਬੇਵਿਆਂ ਦੀਆਂ ਜਿਹੜੀਆਂ ਫਿਲਮਾਂ ਬਾਲੀਵੁੱਡ ਦੀਆਂ ਵੇਖ ਲਈਏ ਤਾਂ ਸਾਡੀਆਂ ਫਿਲਮਾਂ 'ਚ ਅੱਜ ਵੀ ਵੀਹ ਸੌ ਪੱਚੀ ਦੇ ਵਿੱਚ ਵੀ ਉਹ ਚੀਜ਼ ਨਹੀਂ ਹੈਗੀ। ਸੋ ਅਸੀਂ ਕਿੰਨੇ ਪਿੱਛੇ ਅ, ਤੁਰੇ ਹੋਏ ਆ ਨਾ। ਸੋ ਆਪਾਂ ਈਜ਼ੀ ਸੌਦਾ ਲੱਭਿਆ ਹੋਇਆ ਵੀ ਆਪਾਂ ਇਹ- ਇਹ- ਇੱਕ ਘਰ ਦੇ ਵਿੱਚ ਸ਼ੁਰੂ ਹੋ ਕੇ ਤੇ ਉਸੇ ਘਰ ਦੇ ਵਿੱਚ ਹੀ ਫਿਲਮ ਬਣਾ ਕੇ ਖਤਮ ਕਰ ਦਈਏ ਤੇ ਪੇਸ਼ ਕਰ ਦਈਏ। ਆ ਪਿੱਛੇ ਜੇ ਤਾਂ ਇੱਕ ਹੋਰ ਬੜਾ ਟ੍ਰੈਂਡ ਚੱਲਿਆ ਸੀ ਸਾਡੇ ਇੱਥੇ ਇੰਗਲੈਂਡ ਦੇ ਵਿੱਚ ਨਾ, ਗਵਰਨਮੈਂਟ ਜਿਹੜੀ ਆ ਉਹ ਸਬਸਿਡੀ ਦਿੰਦੀ ਆ, ਹੁਣ ਵੀ ਦਿੰਦੀ ਆ। ਮਤਲਬ ਕਿ ਤੁਸੀਂ ਅ, ਮੰਨ ਲਓ ਵੀ ਤੁਸੀਂ ਇੱਕ ਕਰੋੜ ਲਾਇਆ ਤੇ ਪੱਚੀ ਤੀਹ ਲੱਖ ਰੁਪਈਆ ਤੁਹਾਨੂੰ ਉਹ ਉਹ ਦਿੰਦੇ ਸੀਗੇ, ਹਨਾ। ਸੋ ਇਹ ਪੰਜਾਬੀ ਮੇਕਰ ਜਿਹੜੇ ਨੇ ਉਹ ਵੱਡੇ ਪੱਧਰ ਦੇ ਉੱਤੇ ਇੱਧਰ ਨੂੰ ਆਉਣ ਲੱਗੇ। ਬੜੀਆਂ ਫਿਲਮਾਂ ਬਣੀਆਂ ਪਿਛਲੇ ਤਿੰਨ ਚਾਰ ਸਾਲਾਂ ਦੇ ਵਿੱਚ, ਬਹੁਤ ਜ਼ਿਆਦਾ ਫਿਲਮਾਂ ਬਣੀਆਂ। ਉਹ ਫਿਲਮਾਂ ਕੀ ਸੀ? ਉਹ ਸਾਰੇ ਡਰਾਮੇ ਸੀ, ਕੋਈ ਸਟੋਰੀ ਨਹੀਂ, ਕੋਈ ਕੁਛ ਨਹੀਂ ਹੈ। ਉਹਦਾ ਮਕਸਦ ਸਿਰਫ ਇੰਨਾ ਸੀ ਵੀ ਆਪਾਂ ਇੰਗਲੈਂਡ ਜਾ ਕੇ ਫਿਲਮ ਬਣਾਉਣੀ ਹੈ, ਸਬਸਿਡੀ ਦੇ ਵਿੱਚੋਂ ਸਾਰੇ ਪੈਸੇ ਕੱਢ ਲੈਣੇ ਆ। ਮਤਲਬ ਕਿ ਜੇ ਮੰਨ ਲਓ ਵੀ ਆਪਾਂ ਲਾਇਆ ਕਰੋੜ ਤੇ ਗਵਰਨਮੈਂਟ ਗਵਰਨਮੈਂਟ ਨੂੰ ਦੱਸਣਾ ਕਿ ਅਸੀਂ ਦਸ ਕਰੋੜ ਲਾਇਆ, ਸੋ ਸਾਰੀ ਫਿਲਮ ਫ੍ਰੀ ਬਣ ਜਾਣੀ ਹੈ ਤੇ ਚਲੋ ਸਾਡਾ ਕੰਮ ਹੋ ਗਿਆ, ਹੈ ਨਾ। ਸੋ ਇਸ ਪੱਧਰ ਦੇ ਉੱਤੇ ਆ ਕੇ ਜਦੋਂ ਕੰਮ ਹੋਣ ਲੱਗਿਆ ਤਾਂ ਫਿਰ ਇਹ ਵੀ ਇੱਕ ਵਾਰੀ ਅ, ਅ, ਜਿਹੜਾ ਹੈਗਾ ਲੋਕ ਆਵਾਜ਼ ਦੇਣ ਲੱਗੇ ਸੀ, ਭਾਈ ਇੰਗਲੈਂਡ ਦੇ ਵਿੱਚ ਪੰਜਾਬੀ ਬਣੀ ਫਿਲਮ ਨਾ ਦੇਖਿਓ, ਇਹਦੇ ਵਿੱਚ ਕੁਝ ਨਹੀਂ ਹੈਗਾ। ਸੋ ਇਹਨੇ ਵੱਡੇ ਪੱਧਰ ਦੇ ਉੱਤੇ ਇੰਗਲੈਂਡ ਨੂੰ ਵੀ ਬਦਨਾਮ ਕੀਤਾ ਗਿਆ ਇਹਨਾਂ ਮੇਕਰਾਂ ਵੱਲੋਂ, ਹਨਾ। ਸੋ ਇਹ ਚੀਜ਼ਾਂ ਨੇ ਸਾਡਾ ਇੱਕ ਸਾਡਾ ਸੁਭਾਅ, ਸਾਡਾ ਸਾਰਾ ਸਿਸਟਮ ਜਿਹੜਾ ਹੈਗਾ ਉਹ ਇੱਥੇ ਟਿਕਿਆ ਹੋਇਆ ਵੀ ਜੇ ਉਹ ਕਰ ਰਿਹਾ ਤੇ ਉਹ ਮੈਂ ਕਰਨਾ ਹੈ, ਮੈਂ ਜੇ ਉਹ ਐਕਟਰ ਬਣ ਰਿਹਾ ਤੇ ਮੈਂ ਐਕਟਰ ਬਣਨਾ ਹੈ, ਜੇ ਉਹਨੇ ਫਿਲਮ ਲਿਖੀ ਹੈ ਮੈਂ ਵੀ ਲਿਖਣੀ ਹੈ। ਸੋ ਇਹ ਚੀਜ਼ ਨਹੀਂ ਹੈ। ਕਲਾ ਦੇ ਵਿੱਚ ਪੰਜਾਬ ਬੜੇ ਵੱਡੇ ਪੱਧਰ ਤੇ ਮੱਲਾਂ ਮਾਰ ਰਿਹਾ। ਆਪਾਂ ਦੇਖੀਏ ਬਾਲੀਵੁੱਡ ਦੇ ਵਿੱਚ ਸੱਤਰ ਪਰਸੈਂਟ ਲੋਕ ਸਾਡੇ ਬੈਠੇ ਹੋਏ ਨੇ। ਅ, ਜੇ ਆਪਾਂ ਪੰਜਾਬੀ ਗੀਤਾਂ ਦੀ ਗੱਲ ਕਰੀਏ, ਅੱਜ ਦੁਨੀਆ ਦੇ ਵਿੱਚ ਦੇਖਿਆ ਜਾ ਰਿਹਾ। ਕਲਾ ਦੀ ਕੋਈ ਕਮੀ ਨਹੀਂ ਹੈ। ਬਸ ਆਪਾਂ ਜਿਹੜਾ ਸਸਤਾ, ਜਿਹੜਾ ਈਜ਼ੀ ਸੌਦਾ ਲੱਭਿਆ ਹੋਇਆ ਨਾ, ਆਪਾਂ ਸਸਤਾ ਸੌਦਾ ਜਿਹੜਾ ਲੱਭਿਆ ਹੋਇਆ ਵੀ ਆ ਬਣਾ ਕੇ ਤੇ ਇੰਨਾ ਕੰਮ ਕਰ ਦਈਏ ਤੇ ਚਲੋ, ਉਹ ਤੁਸੀਂ ਲੋਕਾਂ ਦਾ ਮੋਹ ਭੰਗ ਕਰ ਰਹੇ ਹੋ। ਵਧੀਆ ਫਿਲਮਾਂ ਨੂੰ ਵੀ ਲੋਕੀ ਦੇਖਣ ਨਹੀਂ ਜਾਂਦੇ ਫਿਰ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਪੰਜਾਬੀ ਫਿਲਮ ਹੈ ਤੇ ਇਹ ਇਹ ਜਿਹੜੀ ਹੈ ਆਪਾਂ ਨਹੀਂ ਦੇਖਣੀ। ਹੁਣ ਮੇਰੀ ਪਰਸਨਲੀ ਦੇਖ ਲਓ, ਮੈਂ ਜੇ ਮੈਨੂੰ ਕੋਈ ਕਵੇ ਵੀ ਤੇਰੇ ਕੋਲ ਟਾਈਮ ਹੈ, ਸਮਾਂ ਹੈ ਤੇ ਤੂੰ ਕੋਈ ਫਿਲਮ ਦੇਖ ਲੈ, ਤੇ ਮੈਂ ਨੈਟਫਲਿਕਸ ਦੇ ਉੱਤੇ ਹਾਲੀਵੁੱਡ ਮੂਵੀ ਨੂੰ ਪ੍ਰੈਫਰ ਕਰੂੰਗਾ ਪੰਜਾਬੀ ਫਿਲਮ ਨਾਲੋਂ ਜ਼ਿਆਦਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ। ਤੇ ਜੇ ਤੁਸੀਂ ਮੈਨੂੰ ਕਹੋ ਵੀ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਦੇ ਵਿੱਚ ਕਿੰਨੀਆਂ ਕੁ ਪੰਜਾਬੀ ਫਿਲਮਾਂ ਦੇਖੀਆਂ, ਤੇ ਮੈਂ ਸਿਰਫ ਤੇ ਸਿਰਫ ਗੁਰੂ ਨਾਨਕ ਜਹਾਜ਼ ਫਿਲਮ ਜਿਹੜੀ ਹੈ ਉਹ ਦੇਖੀ ਹੈ। ਉਸ ਤੋਂ ਇਲਾਵਾ ਕੋਈ ਫਿਲਮ ਜਿਹੜੀ ਹੈ ਮੈਂ ਪਿਛਲੇ ਇੱਕ ਸਾਲ ਦੇ ਵਿੱਚ ਪੰਜਾਬੀ ਦੀ ਨਹੀਂ ਦੇਖੀ, ਕਿਉਂਕਿ ਕੁਝ ਨਿਕਲ ਨਹੀਂ ਰਿਹਾ, ਕੁਝ ਲੋਕਾਂ ਨੂੰ ਆਪਾਂ ਦੇ ਨਹੀਂ ਰਹੇ। ਪੰਜਾਬੀ ਸਿਨੇਮਾ ਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਸਿਰਫ ਤੇ ਸਿਰਫ ਐਂਟਰਟੇਨ ਕਰੋ ਜਾਂ ਕਾਮੇਡੀ, ਘਟੀਆ ਕਾਮੇਡੀ ਜਾਂ ਵਧੀਆ ਕਾਮੇਡੀ ਤੇ ਹਸਾ ਦਿਓ ਤੇ ਉਹ ਗੱਲ ਖਤਮ ਹੋ ਗਈ। ਹੁਣ ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੁੰਦਾ, ਜੇਕਰ ਸਾਡੇ ਕੋਈ ਮੇਕਰਸ ਸੁਣਦੇ ਹੋਣ ਇਸ ਵੀਡੀਓ ਨੂੰ ਜਾਂ ਆਡੀਓ ਨੂੰ, ਪੰਜਾਬੀ ਸਿਨੇਮਾ ਦੇ ਵਿੱਚ ਕੀ ਹੁੰਦਾ, ਜੇ ਸਟੋਰੀ ਆਪਾਂ ਕੋਈ ਲੈ ਰਹੇ ਹਾਂ ਤੇ ਸਾਨੂੰ ਇਹ ਲੱਗਦਾ ਵੀ ਇੱਕ ਕੁੜੀ ਮੁੰਡੇ ਦੇ ਪਿਆਰ ਦਾ ਰਿਸ਼ਤਾ ਸ਼ੁਰੂ ਦੇ ਵਿੱਚ ਘਰ ਵਾਲੇ ਨਹੀਂ ਮੰਨਦੇ ਤੇ ਉਹ ਸਾਰੀ ਫਿਲਮ ਘਰ ਵਾਲਿਆਂ ਨੂੰ ਮਨਾਉਣ ਦੇ ਉੱਤੇ ਲੰਘਾਣੀ ਤੇ ਐਂਡ ਤੋਂ ਐਂਡ ਤੋਂ ਥੋੜਾ ਚਿਰ ਪਹਿਲਾਂ ਘਰ ਦੇ ਮੰਨ ਜਾਣੇ ਤੇ ਉਹਦਾ ਐਂਡ ਕੀ ਹੈ ਕਿ ਲਓ ਜੀ ਇਹਨਾਂ ਦਾ ਆਪਸ 'ਚ ਵਿਆਹ ਹੋ ਗਿਆ, ਇਹ ਫਿਲਮ ਹੈ ਸਾਡੀ। ਇਹਦੇ ਤੋਂ ਇਹਦੇ ਤੋਂ ਮੈਂ ਇਹ ਸ- ਸਵਾਲ ਕਰਨਾ ਚਾਹੁੰਦਾ ਹੈ, ਇਹ ਸਮਾਜ ਪ੍ਰਤੀ ਇਹ ਇਹ ਕੀ ਸਾਡੇ ਅ, ਆਪਾਂ ਕੀ ਆਊਟਪੁੱਟ ਦਿੱਤੀ ਹੈ, ਕੀ ਸਮਾਜ ਨੂੰ ਕੀ ਦਿੱਤਾ ਹੈ? ਦੋ ਜਣਿਆਂ ਦਾ ਰਿਸ਼ਤਾ ਹੈ, ਉਹ ਉਹ ਕਰ ਰਹੇ ਨੇ, ਉਹ ਠੀਕ ਹੈ, ਉਹਨਾਂ ਦਾ ਜੋ ਚੱਲ ਰਿਹਾ ਪ- ਪਰਿਵਾਰਕ ਕੋਈ ਝਗੜਾ ਹੈਗਾ ਉਹ ਕਲੀਅਰ ਹੋ ਗਿਆ, ਉਸ ਤੋਂ ਬਾਅਦ ਉਹਨਾਂ ਦਾ ਵਿਆਹ ਵੀ ਹੋ ਗਿਆ, ਪਰ ਇਹ ਲੋਕਾਂ ਨੂੰ ਕੀ ਦੇਣ ਹੈਗੀ ਇਹਦੇ ਵਿੱਚੋਂ? ਜੇ ਹੁਣ ਤੁਸੀਂ ਹਾਲੀਵੁੱਡ ਦਾ ਸਿਨੇਮਾ ਦੇਖੋ, ਉਹਦੇ ਵਿੱਚ ਵੀ ਪਿਆਰ ਮੁਹੱਬਤ ਦਿਖਾਇਆ ਹੁੰਦਾ, ਪਰ ਉਹ ਸਾਰੀ ਫਿਲਮ ਦਾ ਪੰਜ ਪਰਸੈਂਟ ਪਾਰਟ ਹੁੰਦਾ, ਉਹ ਬਾਕੀ ਜਿਹੜੀ ਹੈ ਉਹ ਪਚਾਨਵੇਂ ਪਰਸੈਂਟ ਫਿਲਮ ਹੈ ਨਾ, ਉਹ ਕਿਸੇ ਟਾਰਗੇਟ ਨੂੰ ਲੈ ਕੇ ਚੱਲ ਰਹੀ ਹੁੰਦੀ ਹੈ। ਪਰ ਸਾਡਾ ਕੀ ਹੈ, ਅਹ, ਜੇ ਆਪਾਂ ਕਹੀਏ ਵੀ ਦੋ ਅਹ, ਆਪਣੇ ਲੇਡੀਜ਼ ਨੇ ਪਿੰਡ ਦੇ ਵਿੱਚ, ਉਹਨਾਂ ਦਾ ਆਪਸ ਆਪਸੀ ਝਗੜਾ ਹੈ ਤੇ ਅਖੀਰ ਤੇ ਜਾ ਕੇ ਉਹਨਾਂ ਦਾ ਆਪਸੀ ਸਮਝੌਤਾ ਹੋ ਗਿਆ, ਲਓ ਜੀ ਇਹ ਸਾਡੀ ਫਿਲਮ ਹੈਗੀ ਆ। ਸੋ ਆਪਾਂ ਇਹਦੇ ਤੋਂ ਉੱਪਰ ਵਧੀਏ, ਹਾਲੀਵੁੱਡ ਨੂੰ ਅ, ਜੇ ਆਪਾਂ ਲੈ ਕੇ ਚੱਲੀਏ, ਉਹਨਾਂ ਨੂੰ ਇੱਕ ਟਾਰਗੇਟ ਬਣਾ ਕੇ ਚੱਲੀਏ, ਤੇ ਮੈਨੂੰ ਲੱਗਦਾ ਵੀ ਹਜ਼ਾਰਾਂ ਹੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਪਰ ਉਹਨੂੰ ਬਣਾਉਣ ਲਈ ਵੀ ਉੱਦਾਂ ਦੇ ਡਾਇਰੈਕਟਰ, ਉੱਦਾਂ ਦੇ ਉੱਦਾਂ ਦੇ ਫਾਈਨੈਂਸਰ ਜਿਹੜੇ ਨੇ ਤੁਹਾਨੂੰ ਲੱਭਣੇ ਪੈਣਗੇ। ਵੱਡੇ ਪੱਧਰ ਦੇ ਉੱਤੇ ਫਿਲਮਾਂ ਬਣਾਓਗੇ ਤੇ ਲੋਕੀ ਵੇਖਣਗੇ। ਹੁਣ ਸਾਊਥ ਦੀਆਂ ਫਿਲਮਾਂ ਜੇ ਆਪਾਂ ਕਹੀਏ ਵੀ ਸਾਊਥ ਵਾਲੇ ਜੀ ਸਿਰਫ ਤਾਮਿਲ ਦੇ ਵਿੱਚ ਫਿਲਮਾਂ ਬਣਾਉਂਦੇ ਨੇ, ਸਾਊਥ ਅ, ਦੀਆਂ ਹੋਰ ਭਾਸ਼ਾਵਾਂ 'ਚ ਫਿਲਮਾਂ ਬਣਾਉਂਦੇ ਆ, ਤੇ ਉਹ ਉਹਨਾਂ ਦੀਆਂ ਫਿਲਮਾਂ ਡੱਬ ਹੋ ਕੇ ਦੁਨੀਆ ਵੇਖ ਰਹੀ ਹੈ। ਸੋ ਮਤਲਬ ਕਿ ਤੁਸੀਂ ਇਦਾਂ ਦੀ ਫਿਲਮ ਬਣਾ ਦਿਓ ਕਿ ਤੁਸੀਂ ਸਿਰਫ ਪੰਜਾਬੀ ਆਡੀਅੰਸ ਦੇ ਨਾਲ ਨਾ ਡਿਪੈਂਡ ਰਹੋ, ਤੁਸੀਂ ਉਸ ਫਿਲਮ ਨੂੰ ਇਦਾਂ ਦੀ ਬਣਾ ਦਿਓ ਕਿ ਤੁਹਾਡੀ ਲੋਕ ਡੱਬ ਕਰ ਕਰਕੇ ਤੇ ਆਪਣੀਆਂ ਸਟੇਟਾਂ ਦੇ ਵਿੱਚ, ਆਪਣੇ ਦੇਸ਼ਾਂ ਦੇ ਵਿੱਚ ਉਹ ਫਿਲਮ ਚਲ- ਅਹ ਚਲਾਉਣ, ਫਿਰ ਗੱਲ ਬਣਦੀ ਹੈ। ਸੋ ਸਿਰਫ ਤੇ ਸਿਰਫ ਆਪਾਂ ਇੱਕ ਪਿਆਰ ਮੁਹੱਬਤ ਨੂੰ ਉੱਤੇ ਹੀ ਫਿਲਮ ਬਣਾਤੀ ਕਿ ਲਓ ਜੀ ਸਾਰੀ ਫਿਲਮ ਹੀ ਇਹ ਹੈ, ਮਤਲਬ ਕਿ ਇਹੀ ਇਹ ਤੇ ਜ਼ੋਰ ਲੱਗਿਆ ਹੋਇਆ। ਸੋ ਇਹਦੇ ਤੋਂ ਫਿਰ ਕਿਤੇ ਨਾ ਕਿਤੇ ਸਾਡੀਆਂ ਜਨਰੇਸ਼ਨਸ ਜਿਹੜੀਆਂ ਹੁੰਦੇ ਆ ਹੁੰਦੀਆਂ, ਸਾਡੇ ਬੱਚੇ ਨੇ ਜਿਹੜੇ ਉਹ ਫਿਲਮਾਂ ਦੇਖਦੇ ਆ, ਉਹਨਾਂ ਨੂੰ ਵੀ ਇਹੀ ਲੱਗਦਾ ਵੀ ਇਹੀ ਟਾਰਗੇਟ ਹੈ, ਇਹੀ ਮਕਸਦ ਹੈ ਤੇ ਇੰਨਾ ਕੁ ਜ਼ਿੰਦਗੀ ਦੇ ਵਿੱਚ ਆਪਾਂ ਕਰਨਾ ਕਿ ਇਹ ਜਿਹੜਾ ਅ, ਸਾਡਾ ਰਿਸ਼ਤਾ ਸਿਰੇ ਨਹੀਂ ਚੜ੍ਹ ਰਿਹਾ ਤੇ ਇਹ ਚੜ੍ਹ ਜੂਗਾ ਅਖੀਰ 'ਚ ਜਾ ਕੇ, ਤੇ ਲਓ ਇੱਥੇ ਹੀ ਗੱਲ ਖਤਮ ਹੈ। ਪੰਜਾਬੀ ਸਿਨੇਮੇ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਬਣਾਓ ਜਿਹਦੇ ਨਾਲ ਜਨਰੇਸ਼ਨ ਸਾਡੀ ਜਿਹੜੀ ਹੈ ਨਾ ਉਹ ਉੱਪਰ ਉੱਠੇ, ਉਹ ਉਹਨਾਂ ਦਾ ਵਿਜ਼ਨ ਵੱਡਾ ਹੋਵੇ, ਉਹ ਇਹੋ ਜਿਹੇ ਅ, ਜਿਹੜੇ ਤੁਸੀਂ ਟਾਰਗੇਟ ਉਹਨਾਂ ਨੂੰ ਦੇ ਦਿਓ ਫਿਲਮ ਦੇ ਵਿੱਚ ਕਿ ਉਹ ਵੀ ਚਾਹਣ ਕਿ ਅਸੀਂ ਅਚੀਵ ਕਰਨਾ। ਇਹ ਨਹੀਂ ਕਿ ਵਿਆਹ ਕਰਾ ਲਿਆ ਤੇ ਉਹ ਅਚੀਵਮੈਂਟ ਹੋ ਗਈ ਸਾਡੀ, ਹੈ ਨਾ। ਇਹ ਕੋਈ ਇਹ ਕੋਈ ਅਚੀਵਮੈਂਟ ਥੋੜ੍ਹੀ ਹੈ, ਵਿਆਹ ਤਾਂ ਸਾਰਿਆਂ ਦੇ ਹੋ ਜਾਣੇ ਆ।
ਕੋਈ ਰਹਿ ਜਾਂਦਾ, ਕੋਈ ਹੋ ਜਾਂਦਾ, ਚਲੋ ਠੀਕ ਹੈ, ਪਰ ਇਹ ਕੋਈ ਅਚੀਵਮੈਂਟ ਨਹੀਂ ਹੈ। ਫਿਲਮਾਂ ਉਹ ਬਣਾਓ ਜਿਹਦੇ ਵਿੱਚ ਕੁਝ ਆਪਣੀ ਜਨਰੇਸ਼ਨ ਨੂੰ ਦੇ ਕੇ ਜਾਓ ਤੁਸੀਂ, ਜਨਰੇਸ਼ਨ ਤੁਹਾਡੀ ਉੱਥੇ ਪਹੁੰਚੇ, ਨਾ ਕਿ ਇੱਥੇ ਤੱਕ ਤੁਸੀਂ ਸੀਮਤ ਕਰ ਦਿਓ। ਸੋ ਫਿਲਹਾਲ ਦੀ ਘੜੀ ਘੜੀ ਉਹ ਹੈ, ਇਸ ਵੇਲੇ ਮਾੜੇ ਸਮੇਂ ਦੇ ਵਿੱਚੋਂ ਪੰਜਾਬੀ ਸਿਨੇਮਾ, ਪੰਜਾਬੀ ਫਿਲਮਾਂ ਲੰਘ ਰਹੀਆਂ, ਜਾਂ ਆਪਾਂ ਇਹ ਕਹੀਏ ਵੀ ਆਖਰੀ ਸਾਹਾਂ ਦੇ ਉੱਤੇ ਨੇ। ਜੇ ਆਪਾਂ ਆਪਣਾ ਪੈਟਰਨ ਚੇਂਜ ਨਾ ਕੀਤਾ ਤਾਂ ਫਿਰ ਉਹੀ ਹਾਲ ਹੋਣਾ ਜਿਹੜਾ ਅੱਸੀਵਿਆਂ ਦੇ ਵਿੱਚ ਪੰਜਾਬੀ ਸਿਨੇਮੇ ਦਾ ਹੋਇਆ। ਸੋ ਅੱਜ ਬਦਲਣ ਦੀ ਲੋੜ ਹੈਗੀ ਹੈ ਸਾਨੂੰ ਜੀ।
ਹਾਂਜੀ, ਬਿਲਕੁਲ ਤੁਸੀਂ ਤੁਸੀਂ ਕਹਿ ਲਓ ਕਿ ਕਾਫੀ ਅਹਿਮ ਜਾਣਕਾਰੀਆਂ ਪੰਜਾਬੀ ਸਿਨੇਮਾ ਬਾਰੇ ਦੱਸੀਆਂ ਨੇ, ਜੋ ਸੁਣਦੇ ਵੀ ਹੋਣਗੇ ਤੇ ਉਹ ਜੇ ਤੁਹਾਡੇ ਵਿਚਾਰ ਵੀ ਕਰਨ ਤਾਂ ਸ਼ਾਇਦ ਕੋਈ ਉਹ ਹੱਲ ਕੱਢ ਲੈਣ ਤੇ ਪੰਜਾਬੀ ਸਿਨੇਮਾ ਦੁਬਾਰਾ ਕਹਿ ਲਓ ਕਿ ਉਭਾਰ ਵਾਲੇ ਪਾਸੇ ਵੱਧ ਜਾਵੇ। ਤੇ ਇਹੀ ਅਸੀਂ ਉਮੀਦ ਕਰਦੇ ਹਾਂ। ਤੁਹਾਨੂੰ ਤੁਹਾਡੇ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।